ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਥੋੜਾ ਜਿਹਾ ਟਾਈਮ ਕੱਢ ਕੇ ਵੀਡੀਓ ਜ਼ਰੂਰ ਸੁਣ ਕੇ ਜਾਇਓ। ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਦੱਸ ਕਾਹਦਾ ਕਰਦੀ ਮਾਣ ਜਿੰਦੜੀਏ, ਇੱਕ ਦਿਨ ਲੰਮਿਆਂ ਪੈ ਜਾਣਾ। ਜਿੰਨਾ ਮਰਜ਼ੀ ਜੋੜ ਲੈ ਪੈਸਾ, ਆ ਖਾਤਿਆਂ ਦੇ ਵਿੱਚ ਰਹਿ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਇੱਕ ਦਿਨ ਲੰਮਿਆਂ ਪੈ ਜਾਣਾ। ਰੱਬ ਨੇ ਭੇਜਣੇ ਚਾਰ ਫਰਿਸ਼ਤੇ, ਉਹਨਾਂ ਮੂਹਰੇ ਲਾ ਤੈਨੂੰ ਲੈ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਇੱਕ ਦਿਨ ਲੰਮਿਆਂ ਪੈ ਜਾਣਾ। ਕਾਹਦਾ ਕਰਦੀ ਮਾਣ ਜਿੰਦੜੀਏ। ਚਾਰ ਜਾਣਿਆਂ ਮੋਢਾ ਲਾ ਤੈਨੂੰ ਆਸਿਵਿਆਂ ਦੇ ਤੱਕ ਲੈ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ। ਸਬਰ ਕਰੋ ਹੁਣ ਕੁਝ ਨਹੀਂ ਬਣਨਾ, ਆ ਰਿਸ਼ਤੇਦਾਰਾਂ ਕਹਿ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਦੱਸ ਕਾਹਦਾ ਕਰਦੀ ਮਾਣ ਜਿੰਦੜੀਏ। ਇੱਥੇ ਕੁੱਤੇ ਜਿੰਨਾ ਸੋਗ ਨਹੀਂ ਕਰਦੇ, ਤੀਜੇ ਦਿਨ ਭੋਗ ਤੇਰਾ ਪੈ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ, ਇੱਕ ਦਿਨ ਲੰਮਿਆਂ ਪੈ ਜਾਣਾ। ਫਿਰ ਕਾਹਦਾ ਕਰਦੀ ਮਾਣ ਜਿੰਦੜੀਏ। ਕਿਸੇ ਨੇ ਤੈਨੂੰ ਚੇਤੇ ਕਰਨਾ, ਸਾਰਿਆਂ ਨੇ ਕੰਮੀ ਪੈ ਜਾਣਾ। ਦੱਸ ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਦੱਸ ਕਾਹਦਾ ਕਰਦੀ ਮਾਣ ਜਿੰਦੜੀਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਫਿਰ ਕਾਹਦਾ ਕਰੇ ਹੰਕਾਰ ਜਿੰਦੜੀਏ। ਜੇ ਤੁਹਾਨੂੰ ਚੰਗਾ ਲੱਗਿਆ ਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਹੀ ਸੀ ਜਾਂ ਕਿਵੇਂ ਸੀ, ਕਿਵੇਂ ਨਹੀਂ, ਠੀਕ ਆ। ਇੰਨੇ ਨਾਲ ਹੌਸਲਾ ਵੱਧ ਜਾਂਦਾ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦਾ, ਠੀਕ ਆ।